ਤੋਂ ਬਾਅਦ ਸ਼੍ਰੀਮਤੀ ਬਲਜਿੰਦਰ ਕੌਰ ਜੀ, ਸ਼ਹੀਦ ਪਤਨੀ ਰਿਟਾਇਰਡ ਡੀਐਸਪੀ ਦਲਬੀਰ ਸਿੰਘ ਜੀ, ਦਸ਼ਮੇਸ਼ ਨਗਰ, ਤਿਬਰੀ ਰੋਡ, ਗੁਰਦਾਸਪੁਰ। ਉਸ ਤੋਂ ਬਾਅਦ ਸ਼੍ਰੀਮਤੀ ਕੁਲਵੰਤ ਕੌਰ ਜੀ, ਪਿੰਡ ਭੱਟੀਆਂ, ਪੁਲਿਸ ਸਟੇਸ਼ਨ ਸਦਰ, ਗੁਰਦਾਸਪੁਰ। ਸ਼੍ਰੀਮਤੀ ਪ੍ਰਕਾਸ਼ ਕੌਰ ਜੀ, ਕੁਆਟਰ ਨੰਬਰ ਨੌਂ, ਪੁਲਿਸ ਲਾਈਨ, ਗੁਰਦਾਸਪੁਰ। ਸ਼੍ਰੀਮਤੀ ਮਨਜੀਤ ਕੌਰ ਜੀ, ਪਿੰਡ ਆਗੀਆਂ, ਗੁਰਦਾਸਪੁਰ। ਸ਼੍ਰੀਮਤੀ ਸਰਬਜੀਤ ਕੌਰ ਜੀ, ਧਰਮ ਪਤਨੀ ਸ਼ਹੀਦ ਕਾਂਸਟੇਬਲ ਨਰਿੰਦਰ ਸਿੰਘ ਜੀ, ਪਿੰਡ ਗੋਠ ਪੋਖਰ। ਸ਼੍ਰੀਮਤੀ ਰਮਾ ਦੇਵੀ ਜੀ, ਪਿੰਡ ਨੰਗਲ ਕੋਟਲੀ। ਸ਼੍ਰੀਮਤੀ ਸਰਨਜੀਤ ਕੌਰ ਜੀ, ਪਿੰਡ ਖੋਖਰ। ਸ਼੍ਰੀਮਤੀ ਕਸ਼ਮੀਰ ਕੌਰ ਜੀ, ਸ਼੍ਰੀਮਤੀ ਸਲੀਮਾ ਜੀ, ਜੋ ਮਾਤਾ ਨੇ ਸ਼ਹੀਦ ਐਸਪੀਓ ਗੁਰਮੇਜ ਮਸੀਹ ਦੇ, ਸ਼੍ਰੀਮਤੀ ਸਲੀਮਾ ਜੀ। ਕੌਰ ਜੀ, ਜੋ ਮਾਤਾ ਨੇ ਸ਼ਹੀਦ ਕਾਂਸਟੇਬਲ ਰਣਜੀਤ ਸਿੰਘ ਜੀ ਦੇ, ਪਿੰਡ ਚੌੜ ਸਿੱਧਵਾਂ। ਸ਼੍ਰੀਮਤੀ ਪੂਰੋ ਦੇਵੀ ਜੀ, ਪਿੰਡ ਬਾਬੋਵਾਲ। ਸ਼੍ਰੀਮਤੀ ਮਹਿੰਦਰ ਕੌਰ ਜੀ, ਜੋ ਮਾਤਾ ਨੇ ਕਾਂਸਟੇਬਲ ਹਰਜੀਤ ਸਿੰਘ ਜੀ ਦੇ, ਪਿੰਡ ਦਾਖਲਾ। ਸ਼੍ਰੀਮਤੀ ਲਖਬੀਰ ਕੌਰ ਜੀ, ਪਿੰਡ ਕਾਹਨਵਾ, ਪਿੰਡ ਅਮੀਪੁਰ। ਸ਼੍ਰੀਮਤੀ ਪ੍ਰੀਤਮ ਕੌਰ ਜੀ, ਸ਼੍ਰੀਮਤੀ ਪੁਸ਼ਪਾ ਦੇਵੀ ਜੀ, ਧਰਮ ਪਤਨੀ ਸ਼ਹੀਦ ਦੇਵਰਾਜ ਜੀ, ਪਿੰਡ ਸਲੀਮਪੁਰ। ਸ਼੍ਰੀਮਤੀ ਗੁਰਮੀਤ ਕੌਰ ਜੀ, ਪਿੰਡ ਅਮੀਪੁਰ। ਸ਼੍ਰੀਮਤੀ ਜਸਕੀਰ ਕੌਰ ਜੀ, ਪਿੰਡ ਗੁਨੀਆ। ਤੋਂ ਬਾਅਦ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਖੱਬੇ ਪਾਸੇ ਹੀ ਸਾਰਿਆਂ ਵਾਸਤੇ ਬ੍ਰੇਕਫਾਸਟ, ਨਾਸ਼ਤੇ ਦਾ ਪ੍ਰਬੰਧ ਕੀਤਾ ਗਿਆ ਹੈ। ਸਾਰੇ ਕਿਰਪਾ ਕਰਕੇ ਆਪਣਾ ਸਨਮਾਨ ਚਿੰਨ੍ਹ ਲੈ ਕੇ ਉੱਥੇ ਨਾਸ਼ਤੇ ਲਈ ਚਲੇ ਜਾਣ।
ਧੰਨਵਾਦ ਸਰ।
ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ। ਇਸ ਲਈ ਮੈਂ ਤੁਹਾਨੂੰ ਨਿਸ਼ਚਿੰਤ ਕਰਨਾ ਚਾਹਾਂਗਾ ਕਿ ਸਾਡੇ ਵੱਲੋਂ ਲਗਾਤਾਰ ਹੀ ਇਸ ਸੰਬੰਧ ਦੇ ਵਿੱਚ ਜਿਹੜੇ ਯਤਨ ਹੈਗੇ, ਉਹ ਕੀਤੇ ਜਾਂਦੇ ਹੈਗੇ। ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਹਾਂਗਾ ਕਿ ਜਿੱਥੇ ਵੀ ਸ਼ਹੀਦ ਪਰਿਵਾਰਾਂ ਤੋਂ ਰਿਲੇਟਡ ਕੋਈ ਵੀ ਸਮੱਸਿਆ ਸਾਨੂੰ ਸਾਹਮਣੇ ਆਉਂਦੀ ਹੈਗੀ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਉਹ ਕਰਦੇ ਹੈਗੇ। ਅੱਜ ਮਾਨਯੋਗ ਡੀਸੀ ਸਾਹਿਬ ਵੀ ਇੱਥੇ ਹੈਗੇ। ਕਈ ਵਾਰ ਡੀਸੀ ਸਾਹਿਬ ਦੇ ਨਾਲ ਵੀ ਕਈ ਵਾਰ ਸਮੱਸਿਆਵਾਂ ਹੁੰਦੀਆਂ, ਜਿਹੜੀ ਕਿ ਮਾਲ ਵਿਭਾਗ ਨਾਲ ਰਿਲੇਟਡ, ਸਿਵਲ ਮਹਿਕਮੇ ਨਾਲ ਰਿਲੇਟਡ ਹੁੰਦੀਆਂ, ਤਾਂ ਅਸੀਂ ਡੀਸੀ ਸਾਹਿਬ ਨਾਲ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਕਰਦੇ ਹਾਂ। ਬਾਕੀ ਅਸੀਂ ਜਿੰਨੇ ਵੀ ਲਫ਼ਜ਼ ਕਹੀਏ, ਉਹ ਉਹਨਾਂ ਦੀ ਸ਼ਹਾਦਤ, ਇਹਨਾਂ ਦੀ ਦੇਸ਼ ਭਗਤੀ ਲਈ ਕਮ ਹੈ। ਅਤੇ ਅਗੇਨ ਮੈਂ ਮੈਂ ਅਗੇਨ ਸਾਰੇ ਜਿਹੜੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ ਉਹਨਾਂ ਦੇ ਜਜ਼ਬੇ ਲਈ। ਇਸ ਤੋਂ ਇਲਾਵਾ ਉਹਨਾਂ ਨੂੰ ਸਲੂਟ ਵੀ ਕਰਦਾ ਹਾਂ ਐਂਡ ਉਸ ਤੋਂ ਉਸ ਤੋਂ ਨਾਲ ਹੀ ਇਹਨਾਂ ਦੇ ਪਰਿਵਾਰਾਂ ਨੂੰ ਵੀ ਸਲਾਮ ਕਰਦਾ ਕਿ ਜੀ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਉਹਨਾਂ ਦੀ ਬਹਾਦਰੀ ਅਤੇ ਇਹਨਾਂ ਦੇ ਜਿਹੜੇ ਹੈਗੇ, ਉਹਨਾਂ ਦੇ ਜਿਹੜੇ ਡੈਡੀਕੇਸ਼ਨ ਨੂੰ ਹੈ, ਉਹ ਹਾਲੇ ਤੱਕ ਅਸੀਂ ਸੰਜੋ ਕੇ ਰੱਖੇ। ਬਹੁਤ ਬਹੁਤ ਧੰਨਵਾਦ। ਅੱਜ ਪੁਲਿਸ ਸ਼ਹੀਦੀ ਦਿਵਸ ਦੇ ਮੌਕੇ ਅਸੀਂ ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਜਾਨ ਦੇਸ਼ ਲਈ ਨਿਛਾਵਰ ਕਰਕੇ ਪੰਜਾਬ ਨੂੰ, ਦੇਸ਼ ਨੂੰ ਸੁਰੱਖਿਅਤ ਬਣਾਇਆ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਜੀ ਪੁਲਿਸ ਸ਼ਹੀਦੀ ਦਿਵਸ ਉੱਨੀ ਸੌ ਉਨਾਹਠ ਦੇ ਵਿੱਚ ਇੱਕੀ ਅਕਤੂਬਰ ਨੂੰ ਜੰਮੂ ਕਸ਼ਮੀਰ ਦੇ ਜਿਹੜੇ ਹੌਟ ਸਪਰਿੰਗ ਦੇ ਇਲਾਕੇ 'ਚ ਸੀਆਰਪੀਐਫ ਦੀ ਇੱਕ ਟੁਕੜੀ 'ਚ ਚੀਨੀ ਸੈਨਿਕਾਂ ਦੇ ਹਮਲੇ 'ਚ ਜਿਹੜੇ ਜਵਾਨਾਂ ਨੇ ਸ਼ਹਾਦਤ ਦਿੱਤੀ, ਉਹਨਾਂ ਦੇ ਯਾਦ ਵਿੱਚ ਮਨਾਇਆ ਜਾਂਦਾ। ਅਸੀਂ ਇਸ ਚੀਜ਼ ਲਈ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਅੱਜ ਅਸੀਂ ਅਮਨ, ਚੈਨ, ਸੁਖ, ਸ਼ਾਂਤੀ ਨਾਲ ਜਿਹੜਾ ਪੰਜਾਬ ਦੀ ਸੇਵਾ ਕਰ ਰਹੇ ਹਾਂ। ਬਟ ਇਹ ਬੜਾ ਹੀ ਜਿਹੜਾ ਪਲ ਹੁੰਦਾ ਹੈਗਾ ਕਿ ਉਹਨਾਂ ਦੀ ਫੈਮਿਲੀਜ਼ ਲਈ ਇੱਕ ਭਾਵਨਾਤਮਕ ਜਿਹੜਾ ਹੈਗਾ ਟਾਈਮ ਆਉਂਦਾ ਜਿਨ੍ਹਾਂ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਪਰਿਵਾਰ ਦੇ ਵਿੱਚ ਉਹਨਾਂ ਦੀ ਜਿਹੜੀ ਕਮੀ ਹੈ, ਉਹ ਕਦੀ ਵੀ ਪੂਰੀ ਨਹੀਂ ਕਰ ਸਕਦੀ। ਅਸੀਂ ਵੀ ਦੇਖਿਆ ਹੈਗਾ, ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਰਿਹਾ, ਸ਼ਹਾਦਤਾਂ ਹੋਈ, ਅੱਗੇ बढ़ ਕੇ ਪੁਲਿਸ ਮੁਕਾਬਲੇ ਹੋਏ, ਪੁਲਿਸ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀ ਦਿੱਤੀ। ਪੁਲਿਸ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦਾ ਵੀ ਜਿਹੜਾ, ਉਹਨਾਂ ਦੇ ਫੈਮਿਲੀਜ਼, ਉਹਨਾਂ ਦੇ ਬੱਚੇ, ਸਾਰਿਆਂ ਨੇ ਜਿਹੜਾ ਹੈਗਾ ਇਹਦੇ ਨਾਲ ਹੀ ਪੂਰਾ ਜਿਹੜਾ ਹੈਗਾ ਆਪਣੀ ਜ਼ਿੰਦਗੀ ਇਹਦੇ ਵਿੱਚ ਲਾ ਦਿੱਤੀ। ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਅਤੇ ਅਸੀਂ ਇਸ ਚੀਜ਼ ਲਈ ਪ੍ਰਣ ਲੈਂਦੇ ਹਾਂ ਕਿ ਜਿਹੜਾ ਉਹ ਕੰਮ ਕਰਕੇ ਗਏ ਹੈਗੇ, ਉਹਨਾਂ ਨੂੰ ਅਸੀਂ ਅੱਗੇ ਵਧਾਈਏ।